5 ਸਾਲ ਦੀ ਉਮਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇੱਕ ਛੋਟੇ ਜਿਹਾ ਬਸਤਾ ਔਰ ਫੱਟੀ ਲੈ ਕੇ ਮਹਾਰਾਜ ਪੜ੍ਹਨ ਜਾਂਦੇ ਨੇ ਆਪਣੇ ਘਰੋਂ। ਪਿਤਾ ਜੀ ਛੱਡਣ ਗਏ ਨੇ, ਪਾਂਧੇ ਨੂੰ ਜਾ ਕੇ ਕਹਿੰਦੇ ਨੇ, ਪੰਡਤ ਜੀ, ਮੇਰੇ ਨਾਨਕ ਨੂੰ ਵੀ ਆਪਣੀ ਪਾਠਸ਼ਾਲਾ ਵਿੱਚ ਤੁਸੀਂ ਦਾਖਲਾ ਦੇ ਦਿਓ, ਇਹਨੂੰ ਪੜ੍ਹਾਉਣਾ ਸ਼ੁਰੂ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ 5 ਦਿਨ ਜਾਂਦੇ ਨੇ, 6ਵੇਂ ਦਿਨ ਹੱਥ ਜੋੜ ਕੇ ਪੰਡਤ ਹਰਦਿਆਲ ਕਹਿ ਦਿੰਦਾ, ਮਹਿਤਾ ਕਲਿਆਣ ਦਾਸ, ਤੇਰੇ ਨਾਨਕ ਨੂੰ ਕੋਈ ਨਹੀਂ ਪੜ੍ਹਾ ਸਕਦਾ, ਜਿਹੜੀ ਪੜ੍ਹਾਈ ਇਹਦੇ ਕੋਲ ਹੈ ਉਹ ਦੁਨੀਆ ਵਿੱਚ ਕਿਸੇ ਕੋਲ ਨਹੀਂ। ਜਿਹੜੇ ਸਵਾਲ ਇਹਦੇ ਕੋਲ ਨੇ ਉਹ ਸਵਾਲ ਮੈਂ ਅੱਜ ਤੱਕ ਸੁਣੇ ਨਹੀਂ। ਮੈਂ ਇਹਨੂੰ ਏਕਮ ਪੜ੍ਹਾਉਣਾ, ਇਹ ਇੱਕ ਤੋਂ ਪਹਿਲਾਂ ਪੁੱਛਦਾ ਕੀ ਹੈ? ਮੈਂ ਇਹਨੂੰ ਅਲਫ ਪੜ੍ਹਾਇਆ, ਇਹ ਅਲਫ ਤੋਂ ਪਹਿਲਾਂ ਪੁੱਛਦਾ ਕੀ ਹੈ? ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਰਤ ਕੇ ਉਹਦੀ ਪਾਠਸ਼ਾਲਾ ਵਿੱਚ ਪੜ੍ਹਨ ਨਹੀਂ ਗਏ। ਅੱਜ ਜਦੋਂ ਮਹਾਰਾਜ ਉਦਾਸੀ ਕਰਕੇ ਵਾਪਸ ਆਏ ਨਾ, ਤੇ ਪੰਡਤ ਹਰਦਿਆਲ ਦੀ ਉਮਰ 60 ਵਰਿਆਂ ਤੋਂ ਟੱਪ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਉਮਰ ਵੀ 45 ਦੇ 50 ਸਾਲ ਕਰੀਬ ਹੋ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਹਿਲੀ ਵਾਰ ਵਾਪਸ ਤਲਵੰਡੀ ਆਏ ਉਦਾਸੀ ਕਰਕੇ, ਉਦੋਂ ਤੱਕ ਪੰਡਤ ਹਰਦਿਆਲ ਦੀ ਬਹੁਤ ਸ਼ਰਧਾ ਬਣ ਗਈ। ਪੰਧੇ ਦੇ ਅੰਦਰ ਇਹ ਸ਼ਰਧਾ ਬਣੀ, ਜਿਹਨੂੰ ਰਾਏ ਬੁਲਾਰ ਰੱਬ ਕਰਕੇ ਮੱਥਾ ਟੇਕਦਾ ਹੈ। ਕਹਿੰਦੇ ਨੇ ਜਿਹਦਾ ਇੱਕ ਬਚਨ ਸੁਣ ਕੇ ਮਲਕ ਭਾਗੋ ਸਾਧ ਹੋ ਗਿਆ, ਜਿਹਦੇ ਕੋਲੋਂ ਇੱਕ ਸ਼ਬਦ ਸੁਣ ਕੇ ਸੱਜਣ ਠੱਗ ਨੇ ਠੱਗੀਆਂ ਛੱਡ ਦਿੱਤੀਆਂ। ਗੁਰੂ ਨਾਨਕ ਨੂੰ ਲੋਕੀ ਰੱਬ ਕਹਿੰਦੇ ਨੇ। ਉਹ ਘਰ ਘਰ ਭਾਂਡੇ ਮਾਂਜਣ ਵਾਲੀ ਤੁਲਸਾਂ ਬਾਈ ਬ੍ਰਹਮ ਗਿਆਨ ਨੂੰ ਅੱਪੜ ਗਈ ਹੈ। ਦੌਲਤਾਂ ਦਾਈ ਜਿਹੜੀ ਲੋਕਾਂ ਦੇ ਘਰੋਂ ਵਧਾਈਆਂ ਮੰਗਦੀ ਸੀ, ਲੋਕੀ ਉਹਦੇ ਘਰੋਂ ਜਾ ਕੇ ਪੁੱਤਾਂ ਦੀਆਂ ਦਾਤਾਂ ਮੰਗਣ ਲੱਗ ਪਏ। ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਨੇ। ਅੱਜ ਪੰਧਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆਇਆ। ਪੰਡਤ ਹਰਦਿਆਲ ਬਿਰਧ ਸਰੀਰ ਹੈ, ਪਾਤਸ਼ਾਹ ਦੇ ਦਰਸ਼ਨ ਕਰਨ ਘਰ ਪਹੁੰਚਿਆ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਅਦਬ ਕੀਤਾ, ਅਦਬ ਨਾਲ ਬਿਠਾ ਲਿਆ। ਆਓ ਪੰਡਤ ਜੀ। ਵਿਹੜੇ ਵਿੱਚ ਪਈ ਹੋਈ ਚਾਰਪਾਈ ਮੰਜੀ ਡਾਹ ਦਿੱਤੀ, ਅਦਬ ਨਾਲ ਬਿਠਾਉਣ ਲੱਗੇ। ਪੰਡਤ ਨੇ ਹੱਥ ਜੋੜ ਕੇ ਇੱਕ ਗੱਲ ਕਹੀ। ਪੰਡਤ ਹਰਦਿਆਲ ਕਹਿੰਦਾ, ਮਹਾਰਾਜ, ਜਿਸ ਦਿਨ ਤੁਸੀਂ ਮੇਰੇ ਕੋਲ ਪੜ੍ਹਨ ਆਏ ਸੀ ਉਦੋਂ ਮੈਂ ਤੁਹਾਨੂੰ ਭੋਏਂ ਬਿਠਾਇਆ ਸੀ, ਆਪ ਉੱਚੀ ਜਗ੍ਹਾ ਤੇ ਪੜ੍ਹਾ ਰਿਹਾ ਸੀ। ਅੱਜ ਮਹਾਰਾਜ ਮੈਂ ਤੁਹਾਡੇ ਕੋਲ ਪੜ੍ਹਨ ਆਇਆ, ਤੁਸੀਂ ਚਾਰਪਾਈ ਮੰਜੇ ਤੇ ਬੈਠੋ, ਮੈਂ ਭੋਏਂ ਬਹਿਣਾ। ਪਾਤਸ਼ਾਹ, ਜਿੱਦਣ ਤੁਸੀਂ ਪੜ੍ਹਨ ਆਏ ਸੀ ਮੈਂ ਤੁਹਾਨੂੰ ਭੋਏਂ ਬਿਠਾਇਆ, ਆਪ ਉੱਚੀ ਜਗ੍ਹਾ ਤੇ ਬੈਠਾ ਸੀ। ਅੱਜ ਮੈਂ ਤੁਹਾਡੇ ਕੋਲੋਂ ਪੜ੍ਹਨ ਆਇਆ, ਦੁਨੀਆ ਦਾ ਲੇਖਾ ਹਿਸਾਬ ਗਿਆਨ ਮੇਰੇ ਕੋਲੋਂ ਸੈਂਕੜੇ ਲੋਕਾਂ ਨੇ ਪੜ੍ਹਿਆ। ਪਾਤਸ਼ਾਹ, ਮੈਂ ਰੱਬ ਦੇ ਘਰ ਦਾ ਉਹ ਲੇਖਾ ਪੜ੍ਹਨ ਆਇਆ ਜਿਹਨੂੰ ਪੜ੍ਹਨ ਦੇ ਨਾਲ ਲੇਖਾ ਦੇਣਾ ਨਹੀਂ ਪੈਂਦਾ, ਜਿਹਨੂੰ ਪੜ੍ਹਨ ਦੇ ਨਾਲ ਲੇਖੇ ਮੁੱਕ ਜਾਂਦੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਅਦਬ ਕਰਕੇ ਬਾਂਹ ਪਕੜ ਕੇ ਕਿਹਾ, ਨਹੀਂ ਪੰਡਤ ਜੀ, ਤੁਸੀਂ ਉਮਰ ਵਿੱਚ ਵੱਡੇ ਹੋ, ਤੁਸੀਂ ਅਨੇਕਾਂ ਨੂੰ ਪੜ੍ਹਾਇਆ, ਇਸ ਜਗ੍ਹਾ ਤੇ ਬੈਠੋ, ਰੱਬ ਦਾ ਗਿਆਨ ਲੈਣ ਲਈ ਕੋਈ ਉੱਚਾ ਨੀਵਾਂ ਨਹੀਂ ਹੈ। ਪਾਤਸ਼ਾਹ ਨੇ ਬੜੇ ਪਿਆਰ ਨਾਲ ਚਾਰਪਾਈ ਮੰਜੇ ਤੇ ਬਿਠਾ ਦਿੱਤੀ। ਕਹਿੰਦੇ, ਦੱਸੋ ਪੰਡਤ ਜੀ ਕੀ ਕਹਿਣਾ ਹੈ? ਉਹਨਾਂ ਕਿਹਾ, ਮਹਾਰਾਜ ਮੈਨੂੰ ਉਹ ਪੜ੍ਹਾ ਦਿਓ ਜਿਸ ਪੜ੍ਹਨ ਦੇ ਨਾਲ ਲੇਖਾ ਨਾ ਦੇਣਾ। ਮੈਨੂੰ ਦੁਨੀਆ ਦਾ ਲੇਖਾ ਹਿਸਾਬ ਆਉਂਦਾ ਹੈ, ਪਰ ਪਾਤਸ਼ਾਹ ਮੈਨੂੰ ਉਹ ਲੇਖਾ ਲਿਖਣ ਪੜ੍ਹਾ ਦਿਓ ਜਿਸ ਨੂੰ ਪੜ੍ਹਨ ਦੇ ਨਾਲ ਲੇਖਾ ਦੇਣਾ ਨਾ ਪਵੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਪੰਡਤ ਜੀ ਫਿਰ ਸੁਣੋ। ਪੰਡਤ ਹਰਦਿਆਲ ਬੋਲੇ, ਕਹਿੰਦੇ ਮਹਾਰਾਜ ਮੈਂ ਬੁੱਢਾ ਬੰਦਾ, ਹੁਣ ਬਿਰਧ ਸਰੀਰ ਹੈ, ਹੁਣ ਮੇਰੀ ਯਾਦਾਸ਼ਤ ਘਟ ਗਈ ਹੈ, ਮੈਨੂੰ ਗੱਲ ਭੁੱਲ ਜਾਂਦੀ ਹੈ। ਮਹਾਰਾਜ ਜੋ ਤੁਸੀਂ ਪੜ੍ਹਾਉਣ ਲੱਗੇ ਹੋ ਨਾ, 2 ਮਿੰਟ ਰੁਕ ਜਾਓ, ਮੈਨੂੰ ਕਲਮ ਦਵਾਤ ਸਿਆਹੀ ਮੰਗਾ ਲੈਣ ਦਿਓ, ਮੈਨੂੰ ਲਿਖ ਲੈਣ ਦਿਓ। ਮਹਾਰਾਜ ਮੈਂ ਬਜ਼ੁਰਗ ਹੋ ਗਿਆ, ਗੱਲ ਭੁੱਲ ਜਾਂਦੀ ਹੈ, ਮੈਨੂੰ ਲਿਖ ਲੈਣ ਦਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਬੋਲੇ, ਕਹਿੰਦੇ ਪੰਡਤ ਜੀ ਜੋ ਮੈਂ ਤੁਹਾਨੂੰ ਕਹਿਣ ਲੱਗਾ ਉਹ ਕਾਗਜ਼ ਉੱਤੇ ਲਿਖਣ ਦੀ ਲੋੜ ਨਹੀਂ। ਕਾਗਜ਼ਾਂ ਤੇ ਲਿਖੇ ਹੋਏ ਫਿੱਕੇ ਪੈ ਜਾਂਦੇ ਨੇ, ਕਾਗਜ਼ਾਂ ਤੇ ਲਿਖੇ ਹੋਏ ਅੱਖਰ ਇੱਕ ਦਿਨ ਮਿਟ ਜਾਂਦੇ ਨੇ, ਕਾਗਜ਼ਾਂ ਤੇ ਲਿਖੇ ਹੋਏ ਇਹਨਾਂ ਅੱਖਾਂ ਨਾਲ ਪੜ੍ਹਨੇ ਕਈ ਵਾਰ ਰਹਿ ਜਾਂਦੇ ਨੇ। ਪਾਤਸ਼ਾਹ ਨੇ ਵਚਨ ਕਹੇ, ਜੋ ਮੈਂ ਤੁਹਾਨੂੰ ਲਿਖਾਉਣ ਲੱਗਾ ਉਹ ਬਾਹਰੀ ਕਾਗਜ਼ ਉੱਤੇ ਨਾ ਲਿਖੋ, ਆਪਣੀ ਮੱਤ ਦੇ ਕਾਗਜ਼ ਉੱਤੇ ਲਿਖ ਲਓ। ਇੱਕੋ ਵਾਰ ਲਿਖਣਾ, ਦੂਜੀ ਵਾਰ ਲਿਖਣ ਦੀ ਲੋੜ ਨਹੀਂ। ਮੱਤ ਰੂਪੀ ਕਾਗਜ਼ ਤੇ ਲਿਖੋ, ਇੱਕੋ ਵਾਰ ਲਿਖਣਾ, ਦੂਜੀ ਵਾਰ ਲਿਖਣ ਦੀ ਲੋੜ ਨਹੀਂ ਹੈ। ਪੰਡਤ ਜੀ ਮੱਤ ਰੂਪੀ ਕਾਗਜ਼ ਤੇ ਲਿਖੋ, ਚਿੱਤ ਨੂੰ ਬਣਾਓ ਲਿਖਾਰੀ। ਜਿਹੜਾ ਚਿੱਤ ਵਿੱਚ ਮੋਹ ਬਣਿਆ ਹੋਇਆ ਨਾ ਇੰਨੇ ਸਾਲਾਂ ਦਾ, ਮੇਰਾ ਘਰ, ਮੇਰੇ ਪੁੱਤਰ, ਮੇਰੇ ਪੋਤੇ, ਮੇਰੀਆਂ ਪੋਤੀਆਂ, ਮੇਰਾ ਪਰਿਵਾਰ, ਕਹਿੰਦੇ ਇਹ ਮੋਹ ਨੂੰ ਸਾੜ ਦਿਓ, ਛੱਡ ਦਿਓ ਸਭ ਕੁਝ। ਰਹੋ ਪਰਿਵਾਰ ਵਿੱਚ, ਪਰ ਉਹ ਮੋਹ ਨੂੰ ਸਾੜ ਦਿਓ ਜਿਹਨੂੰ ਤੁਸੀਂ ਸਾਧ ਸੰਗਤ ਅਟੈਚਮੈਂਟ ਜਦੋਂ ਘਟਾਈ ਦੀ, ਉਹ ਡੀ ਅਟੈਚਮੈਂਟ ਕਰ ਲਈਦਾ, ਥੋੜ੍ਹਾ ਜਿਹਾ ਰਹੀ ਦਾ ਵਿੱਚ ਹੀ ਹੈ, ਉਹਦੇ ਨਾਲੋਂ ਥੋੜ੍ਹਾ ਦੂਰੀ ਬਣਦੀ। ਪਾਤਸ਼ਾਹ ਕਹਿੰਦੇ ਉਹ ਲਗਾਓ ਘਟਾਉਣਾ, ਮੋਹ ਦੇ ਦਰਖਤ ਨੂੰ ਸਾੜੋ, ਉਹਨਾਂ ਕੋਲਿਆਂ ਦੀ ਬਣਾਓ ਸਿਆਹੀ, ਚਿੱਤ ਨੂੰ ਬਣਾਓ ਲਿਖਾਰੀ, ਮੱਤ ਨੂੰ ਬਣਾਓ ਕਾਗਜ਼। ਕਹਿੰਦੇ ਭਾਓ ਪ੍ਰੇਮ ਦੀ ਲਓ ਕਲਮ ਤੇ ਲਿਖਣਾ ਕੀ ਉਹ ਸੁਣੋ, ਪ੍ਰੇਮ ਨਾਲ ਲਿਖਿਓ। ਹਜ਼ੂਰ ਦੇ ਬਚਨ ਕਹਿੰਦਿਆਂ ਉਸ ਪੰਡਤ ਹਰਦਿਆਲ ਦੀ ਸੁਰਤ ਇਕਾਗਰ ਹੋ ਗਈ, ਉਹਦੀਆਂ ਅੱਖਾਂ ਮੁੰਦੀਆਂ ਗਈਆਂ, ਸੁਰਤ ਟਿਕਾਓ ਵਿੱਚ ਆ ਗਈ। ਅੱਖਾਂ ਬੰਦ ਕਰਦਿਆਂ ਦੋ ਹੰਝੂ ਉਹਨਾਂ ਅੱਖਾਂ ਵਿੱਚੋਂ ਕਿਰ ਗਏ। ਉਹ ਸੁਰਤ ਟਿਕਣ ਦੀ ਨਿਸ਼ਾਨੀ ਸੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਲਿਖੋ ਚਿੱਤ ਲਾ ਕੇ, ਚਿੱਤ ਲਾ ਕੇ ਲਿਖੋ। ਭਾਈ ਰੇ ਰਾਮ ਕਹੋ ਰਾਮ ਕਹੋ ਰਾਮ ਕਹੋ ਚਿਤ ਲਾਏ। ਪੰਡਤ ਜੀ ਦਾ ਚਿੱਤ ਜੁੜ ਗਿਆ। ਭਾਈ ਰੇ ਰਾਮ ਕਹੋ ਰਾਮ ਕਹੋ ਚਿਤ ਲਾਏ, ਹਰ ਜਸ ਵਖਰ ਲੈ ਚੱਲੋ ਸ਼ੋ ਦੇਖੇ ਪਤਿਆਏ। ਹੁਣ ਮਹਾਰਾਜ ਲਿਖਾਉਂਦੇ ਉਹਨੂੰ ਜੋ ਪਾਤਸ਼ਾਹ ਨੇ ਕਿਹਾ, ਉਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੈ। ਸ੍ਰੀ ਰਾਗ ਅੰਦਰ ਪਾਤਸ਼ਾਹ ਦਾ ਸ਼ਬਦ ਹੈ। ਪਾਤਸ਼ਾਹ ਨੇ ਸ੍ਰੀ ਰਾਗ ਵਿੱਚ ਉਚਾਰਨ ਕੀਤਾ। ਫਿਰ ਉਹ ਸ਼ਬਦ ਤੁਸੀਂ ਪੜ੍ਹੋਗੇ ਸ੍ਰੀ ਰਾਗ ਮਹੱਲਾ ਪਹਿਲਾ।
ਹਜ਼ੂਰ ਨੇ ਬਚਨ ਕਿਹਾ, ਪੰਡਤ ਜੀ ਸੁਣੋ, ਜਾਲ ਮੋਹ ਮਸ ਘਸ ਕਰ, ਮਸ ਮੀਨਿੰਗ ਸਿਆਹੀ, ਮੋਹ ਦਾ ਦਰਖਤ ਸਾੜ ਦੋ, ਪੁੱਤਾਂ ਪੋਤਿਆਂ ਧੀਆਂ ਦਾ, ਪੋਤੇ ਪੜਪੋਤਿਆਂ ਦਾ ਸਾੜ ਦਿਓ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ Gurbani ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।